ਅੱਜ ਇਹ ਮੇਰੀ ਮਾਫੀ ਦੀ ਵੀਡੀਓ ਆ, ਪਰ ਜੇ ਤੁਸੀਂ ਮੇਰੀ ਮਾਫੀ ਸੁਣਨੀ ਤੇ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਵੇਖਣੀ ਪੈਣੀ ਹੈ। ਅੱਛਾ, ਉਹ ਜਿਹੜੀ ਵੀਡੀਓ ਆਪਾਂ ਪਾਈ ਸੀ ਉਹਦੇ ਸੰਬੰਧ ਵਿੱਚ ਆਸ ਤੇ ਇਹ ਕੀਤੀ ਸੀ ਵੀ ਕੋਈ ਇਹਦੇ ਬਾਰੇ ਦੱਸੇ, ਜਵਾਬ ਦੇਵੇ, ਮੈਨੂੰ ਵੀ ਸਮਝਾ ਦੇਵੇ। ਜੋ ਮੈਂ ਬਾਣੀ ਚੋਂ ਸਮਝਿਆ ਉਹ ਮੈਂ ਰੱਖਤਾ। ਤੇ ਮੈਂ ਇਹੋ ਹੀ ਕਿਹਾ ਨਾ ਵੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਉਹਨਾਂ ਦੇ ਲੜ ਲਾ ਕੇ ਗਏ ਆ। ਸਾਰੇ ਸਿੱਖ ਸ਼ਹੀਦ ਸਨਮਾਨਯੋਗ ਆ, ਪਰ ਸ਼ਹੀਦਾਂ ਦੇ ਨਾਂ ਦੇ ਉੱਤੇ ਜੇ ਕੋਈ ਪਖੰਡ ਪਰੋਸ ਰਿਹਾ ਤੇ ਉਹ ਗੱਲ ਜਾਇਜ਼ ਨਹੀਂ ਹੈਗੀ। ਭਾਈ ਸਾਹਿਬ ਦਾ ਜਵਾਬ ਆਇਆ ਚੁਪਹਿਰਿਆਂ ਦੇ ਸੰਬੰਧ ਵਿੱਚ। ਇੱਕ ਭਾਈ ਸਾਹਿਬ ਬੋਲ ਰਹੇ ਸੀ, ਉਹ ਕਹਿੰਦੇ ਜੀ ਇਹਨਾਂ ਦੇ ਕੀ ਢਿੱਡ ਪੀੜ ਹੁੰਦੀ ਆ। ਹੁਣ ਮਸਲਾ ਇਹ ਤੇ ਕੋਈ ਜਵਾਬ ਬਣਦਾ ਨਹੀਂ, ਇਹ ਤੇ ਉਹਦਾ ਜਵਾਬ ਤੇ ਹੋ ਸਕਦਾ ਜਿਹਨੇ ਬਾਣੀ ਨਹੀਂ ਪੜ੍ਹੀ, ਪਰ ਬਾਣੀ ਪੜ੍ਹਨ ਵਾਲਾ ਜਿਹੜਾ ਬੰਦਾ ਉਹਦੇ ਮੂੰਹੋਂ ਇਹ ਜਵਾਬ ਨਹੀਂ ਫੱਬਦਾ, ਜਿਹੜਾ ਆਪਣੇ ਆਪ ਨੂੰ ਖਾਸ ਕਰਕੇ ਇਹ ਸਮਝਦਾ ਹੋ ਕਿ ਮੈਂ ਵਿਦਵਾਨ ਆ। ਅਗਲੀ ਗੱਲ ਇਹ ਆ, ਇੱਕ ਗੱਲ ਉਹਨਾਂ ਦੀ ਮੈਂ ਐਪਰੀਸ਼ੀਏਟ ਕਰਦਾ, ਉਹਨਾਂ ਨੇ ਇਸ ਗੱਲ ਨੂੰ ਮੰਨਿਆ ਕਿ ਬਾਣੀ ਨੂੰ ਮੰਤਰਾਂ ਵਾਂਗੂ ਨਾ ਪੜ੍ਹੋ। ਹੁਣ ਜਿਹੜੇ ਤੇ ਚੁਪਹਿਰੇ ਕੱਟਣ ਬਾਣੀ ਨੂੰ ਮੰਤਰਾਂ ਵਾਂਗੂ ਸਮਝ ਕੇ ਗਏ, ਉਹ ਹੁਣ ਭਾਈ ਸਾਹਿਬ ਦੀ ਗੱਲ ਮੰਨ ਲਿਓ ਤੇ ਆਸ ਆ ਕਿ ਅੱਗੇ ਤੋਂ ਤੁਸੀਂ ਬਾਣੀ ਨੂੰ ਜਿਹੜਾ ਉਹ ਮੰਤਰਾਂ ਵਾਂਗੂ ਯੂਜ਼ ਨਹੀਂ ਕਰੋਗੇ। ਜਿਵੇਂ ਕੋਈ ਪੰਡਤ ਮੰਤਰ ਦੇ ਦੇ ਵੀ ਆਹ ਮੰਤਰ ਲੈ ਲਾ, ਇਹਦੇ ਨਾਲ ਤੈਨੂੰ ਆਹ ਮਿਲ ਜੂਗਾ, ਆਹ ਮੰਤਰ ਲੈ ਲਾ, ਇਹਦੇ ਨਾਲ ਤੈਨੂੰ ਆਹ ਮਿਲ ਜੂਗਾ। ਸੋ ਉਹ ਭਾਈ ਸਾਹਿਬ ਨੇ ਆਪਣੀ ਵੀਡੀਓ 'ਚ ਗੱਲ ਮੰਨੀ ਆ, ਮੇਰੀ ਨਾ ਮੰਨਿਓ, ਉਹਨਾਂ ਦੀ ਮੰਨ ਲਿਓ, ਠੀਕ ਹੈ ਜੀ। ਅਗਲੀ ਹੁਣ ਸਾਧ ਸੰਗਤ ਗੱਲ ਇਹ ਆ ਕਿ ਜੇ ਤੇ ਆਪਣੀ ਕੋਈ ਇਦਾਂ ਦੀ ਭਾਵਨਾ ਹੋਵੇ ਵੀ ਆਪਾਂ ਕਿਸੇ ਦਾ ਨਿਰਾਦਰ ਕਰਨਾ, ਤੇ ਜਿਵੇਂ ਭਾਈ ਸਾਹਿਬ ਕਹਿ ਰਹੇ ਸੀ ਵੀ ਇਹ ਜਿਹੜੇ ਕਹਿੰਦੇ ਬਾਣੀ ਜੀਵਨ ਜਾਂਚ ਆ, ਜੀਵਨ ਜਾਂਚ ਦੀਆਂ ਤੇ ਇੰਨੀਆਂ ਕਿਤਾਬਾਂ ਪਈਆਂ, ਕੀ ਤੁਸੀਂ ਸਮਝਦੇ ਹੋ ਕਿ ਬਾਣੀ ਜੀਵਨ ਜਾਂਚ ਨਹੀਂ ਹੈਗੀ? ਕੀ ਜ਼ਿੰਦਗੀ ਜਿਉਣ ਦਾ ਢੰਗ ਸਾਨੂੰ ਬਾਬੇ ਨੇ ਦੱਸਿਆ ਨਹੀਂ? ਜਦੋਂ ਬਾਬਾ ਜਾਤਾਂ ਪਾਤਾਂ ਦੀ ਵਿਰੋਧਤਾ ਕਰਦਾ, ਜਦੋਂ ਬੰਦੇ ਦੇ ਸੁਭਾਅ ਦੀ ਗੱਲ ਕਰਦਾ, ਤੇ ਉਹ ਕੀ ਆ? ਜੀਵਨ ਜਾਂਚ ਦਾ ਮਤਲਬ ਕੀ ਹੁੰਦਾ ਵੀ ਜ਼ਿੰਦਗੀ ਜਿਉਣ ਦੀ ਚੀਜ਼, ਠੀਕ ਹੈ। ਲੱਖ ਪਿਆ ਹੋਵੇ ਕਿਤਾਬਾਂ ਵਿੱਚੋਂ, ਸਾਡੇ ਲਈ ਗੁਰੂ ਗ੍ਰੰਥ ਸਾਹਿਬ ਬਹੁਤ ਵੱਡੀ ਚੀਜ਼ ਆ। ਇਸ ਕਰਕੇ ਇਹ ਕੋਈ ਕਹਿਣਾ ਅਪਸ਼ਗਨ ਹੁੰਦਾ ਵਾ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਬਾਣੀ ਜਿਹੜੀ ਆ ਉਹ ਜੀਵਨ 'ਚ। ਹੁਣ ਜਿਹੜੀ ਜਪਜੀ ਸਾਹਿਬ ਦੀ ਬਾਣੀ ਆ, ਜਦੋਂ ਤੁਸੀਂ ਕਿਹਨੂੰ ਸਮਝਾਉਂਦੇ ਜੋ ਤੇ ਉਹਨੂੰ ਜੀਵਨ ਜਿਉਣ ਦਾ ਢੰਗ ਹੀ ਦੱਸ ਰਹੇ ਹੋ ਨਾ। ਸੋ ਇਹ ਸ਼ਬਦਾਂ ਦੀ ਹੇਰਫੇਰ ਆ, ਉਹ ਤੁਸੀਂ ਨਾ ਕਰਿਆ ਕਰੋ। ਹੁਣ ਕਰਨੀ ਹੋਵੇ ਤੇ ਇਹ ਜਿਹੜੀ ਤੁਸੀਂ ਮੰਤਰ ਵਾਲੀ ਗੱਲ ਆਖੀ ਆ, ਲਓ ਮੈਂ ਕਰ ਦਿੰਦਾ ਵੀ ਬਾਣੀ ਦੇ ਵਿੱਚ ਤੇ ਇਹ ਵੀ ਆਇਆ ਵੀ ਬਾਣੀ ਮੰਤਰ ਮਹਾਂਪੁਰਖਨ ਕੀ, ਗੁਰਮੰਤਰ ਹੀਣਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣਾ। ਫਿਰ ਤੁਸੀਂ ਕਿਵੇਂ ਕਹਿ ਦਿੰਦੇ ਵੀ ਬਾਣੀ ਮੰਤਰ ਨਹੀਂ ਹੈ? ਪਰ ਨਹੀਂ, ਤੁਸੀਂ ਜਿਹੜੇ ਕਨਸੈਪਟ 'ਚ ਗੱਲ ਕਹੀ ਆ ਉਹ ਤੁਸੀਂ ਠੀਕ ਕਹੀ ਆ, ਉਹ ਗਲਤ ਨਹੀਂ ਕਹੀ ਗੱਲ ਤੁਸੀਂ, ਉਹ ਬਿਲਕੁਲ ਜਾਇਜ਼ ਗੱਲ ਕਹੀ ਆ। ਉਹ ਜਿਹੜੀ ਜਿੱਥੇ ਮੰਤਰ ਵਰਤਿਆ ਉੱਥੇ ਮੰਤਰ ਦਾ ਮਤਲਬ ਆ ਸਲਾਹ ਵਾ, ਠੀਕ ਹੈ, ਜਿਵੇਂ ਮੰਤਰੀ ਹੁੰਦਾ ਸਲਾਹਕਾਰ। ਖੈਰ ਹੁਣ ਜਵਾਬ ਤੇ ਨਹੀਂ ਦਿੱਤਾ, ਪਰ ਤੁਸੀਂ ਥੋੜ੍ਹਾ ਜਿਹਾ ਦਰੁਸਤ ਕਰੋ ਜਿਹੜੇ ਚੁਪਹਿਰੇ ਵਾਲੇ ਵੀਰ ਆ ਨਾ, ਉਹ ਮੇਰਾ ਇੱਕ ਡਾਊਟ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਜ਼ਰੂਰ ਦੂਰ ਕਰਿਓ। ਤੁਸੀਂ ਚੁਪਹਿਰੇ ਕੱਟੋ, ਕੋਈ ਗੱਲ ਨਹੀਂ। ਉਹ ਇਹ ਆ ਕਿ ਜਿਹੜਾ ਚੁਪਹਿਰਿਆਂ ਦਾ ਸਮਾਂ ਵਾ ਉਹਦੇ ਬਾਰੇ ਮੈਂ ਪੜ੍ਹ ਰਿਹਾ ਸੀ। ਅੱਜ ਕੱਲ੍ਹ ਤੇ ਇੰਟਰਨੈਟ ਆ, ਕੋਈ ਬੰਦਾ ਭੱਜ ਨਹੀਂ ਸਕਦਾ ਬੋਲ ਕੇ ਕੁਝ ਵੀ, ਹਨਾ। ਤੇ ਉਹਦੇ ਵਿੱਚ ਜਿਹੜੇ ਚੁਪਹਿਰੇ ਸਮਾਗਮ ਆ ਉਹਦੇ ਬਾਰੇ ਵੇਖੋ ਕੀ ਲਿਖਿਆ ਵਾ ਵੀ ਚੁਪਹਿਰਾ ਸਮਾਗਮ ਸਵੇਰੇ 10 ਵਜੇ ਤੋਂ 4 ਵਜੇ ਤਾਈਂ, ਚੁਪਹਿਰਾ ਜਾਣੀ ਚੌਥਾ ਪਹਿਰ, ਠੀਕ ਹੈ ਜੀ, ਗਲਤ ਤਾਂ ਨਹੀਂ ਨਾ ਮੈਂ? ਫਿਰ ਇੱਕ ਲਿਖਿਆ ਵਾ ਚੁਪਹਿਰਾ ਸਮਾਗਮ ਦੁਪਹਿਰੇ 12 ਤੋਂ 4, ਠੀਕ ਹੈ, ਇੱਕ 10 ਤੋਂ 4 ਹੋ ਗਿਆ, ਇੱਕ 12 ਤੋਂ 4 ਹੋ ਗਿਆ। ਫਿਰ ਹੋ ਗਿਆ ਚੁਪਹਿਰਾ ਸਮਾਗਮ 11 ਤੋਂ 3:30 ਵਜੇ ਤਾਈਂ, ਤੇ ਹੱਦ ਕਰਦੀ ਇੱਕ ਜਿਹੜਾ ਚੁਪਹਿਰਾ ਸਮਾਗਮ ਆ ਉਹ ਹੈਗਾ 6 ਤੋਂ 10 ਵਜੇ ਤੱਕ। ਪਹਿਲਾਂ ਤੇ ਇਹ ਕਨਫਰਮ ਕਰੋ ਵੀ ਚਾਰ ਪਹਿਰ 'ਚ ਚੌਥਾ ਪਹਿਰ ਕਿਹੜਾ ਹੁੰਦਾ। ਵੇਖੋ, ਚਾਰ ਪਹਿਰ ਦਿਨ ਦੇ ਹੁੰਦੇ, ਚਾਰ ਰਾਤ ਦੇ ਹੁੰਦੇ ਆ। ਆਪਾਂ ਸਾਡੇ ਗ੍ਰੰਥੀ ਸਤਿਕਾਰਯੋਗ ਮੇਰੇ ਪਿੰਡਾਂ ਵਾਲੇ ਵੀਰ ਇੱਕ ਅਰਦਾਸ ਕਰਦੇ ਹੁੰਦੇ ਆ ਵੀ ਚਾਰ ਪਹਿਰ ਦਿਨ ਸੁੱਖਾਂ ਨਾਲ ਬਤੀਤ ਹੋਇਆ, ਰੈਣ ਆਈ ਮਹਾਰਾਜ ਤੇਰੇ ਭਾਣੇ ਵਿੱਚ ਚਾਰ ਪਹਿਰ ਜਿਹੜੀ ਰੈਣ ਹੈ ਉਹ ਸੁੱਖਾਂ ਨਾਲ ਬਤੀਤ ਹੋਵੇ। ਜਿਹੜਾ ਰਾਤ ਦਾ ਚੌਥਾ ਪਹਿਰ ਆ ਉਹਨੂੰ ਆਪਾਂ ਅੰਮ੍ਰਿਤ ਵੇਲਾ ਮੰਨਦੇ ਆ, ਜਦੋਂ ਸੂਰਜ ਚੜ੍ਹਨ ਤੋਂ ਪਹਿਲਾਂ, ਠੀਕ ਹੈ। ਸ਼ਾਮ ਦੇ ਚੌਥੇ ਪਹਿਰ ਆਪਾਂ ਅਰਦਾਸ ਕਰਦੇ ਆ ਸੂਰਜ ਡੁੱਬੇ ਤੋਂ, ਠੀਕ ਹੈ ਜੀ। ਜਿਹੜੀ ਸਾਰੀ ਆਪਾਂ ਸੋਦਰ ਦਾ ਪਾਠ ਕਰਦੇ ਆ, ਸੋ ਉੱਥੇ ਉਹ ਪੜ੍ਹਦੇ ਆ ਵੀ ਚਾਰ ਪਹਿਰ ਦਿਨ ਬੀਤ ਗਿਆ, ਠੀਕ ਹੈ। ਹੁਣ ਚਾਰ ਪਹਿਰਾਂ ਦੀ ਥੋੜ੍ਹੀ ਜਿਹੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਜਿਹੜੇ ਦਿਨ ਦੇ ਚਾਰ ਪਹਿਰ ਆ, ਉਹ ਪਹਿਲਾ ਪਹਿਰ ਆ ਮੌਸਮ ਅਨੁਸਾਰ। ਵੇਖੋ, ਇਹਨੂੰ ਮੌਸਮ ਦੇ ਅਨੁਸਾਰ ਵੇਖਣਾ, ਮੌਸਮ ਦੇ ਅਕੋਰਡਿੰਗ 5:15 ਤੋਂ 6 ਜਦੋਂ ਸੂਰਜ ਨਿਕਲਣ ਦਾ ਸਮਾਂ ਹੁੰਦਾ ਨਾ, ਉਦੋਂ ਦਿਨ ਦਾ ਪਹਿਲਾ ਪਹਿਰ ਸ਼ੁਰੂ ਹੁੰਦਾ ਤੇ ਉਹ ਕਦੋਂ ਤੱਕ ਚੱਲਦਾ? 9 ਜਾਂ 10 ਵਜੇ ਤਾਈਂ, ਠੀਕ ਹੈ ਜੀ, ਸਮਾਪਤੀ ਤੱਕ 9 ਤੋਂ 10 ਇਹ ਆ ਉਹਦਾ ਸਮਾਪਤੀ ਦਾ ਟਾਈਮ ਪਹਿਲੇ ਪਹਿਰ ਦਾ। ਦੂਜਾ ਪਹਿਰ ਤੁਹਾਨੂੰ ਚੇਤਾ ਹੀ ਆ, ਸਾਰਿਆਂ ਨੂੰ ਪਤਾ, ਆਪਣੇ ਘਰ ਦੇ ਕਹਿੰਦੇ ਆ ਕਿ ਦੁਪਹਿਰੇ ਕਿੱਧਰ ਤੁਰਿਆ ਫਿਰਦਾ, ਠੀਕ ਆ, ਉਹਨੂੰ ਕਹਿੰਦੇ ਦੁਪਹਿਰੇ। ਉਹ ਸ਼ੁਰੂ ਹੁੰਦਾ ਵਾ ਤਕਰੀਬਨ 10-11 ਵਜੇ ਦੇ ਕਰੀਬ ਤੇ 12-1 ਵਜੇ ਉਹ ਸਮਾਪਤ ਹੋ ਜਾਂਦਾ, ਠੀਕ ਹੈ ਜੀ। ਘੜੀਆਂ ਦੇ ਮੁਤਾਬਕ ਨਾ ਵੇਖਿਓ, ਕਿਉਂਕਿ ਪਹਿਲਾਂ ਇਦਾਂ ਦੀਆਂ ਇਹ ਘੜੀਆਂ ਜਿਹੜੀਆਂ ਅੱਜ ਕੱਲ੍ਹ ਆ, ਇਹ ਤੇ ਡਿਜੀਟਲ ਘੜੀਆਂ ਹੋਣ ਵਾਲੀਆਂ ਵਾ। ਪਹਿਲਾਂ ਜਿਹੜੇ ਕਿਉਂਕਿ ਬਾਣੀ ਵਿੱਚ ਪਹਿਰਾਂ ਦੀ ਗੱਲ ਹੀ ਕੀਤੀ ਗਈ ਆ, ਠੀਕ ਹੈ। ਤੇ ਹੁਣ ਇਹ ਹੋ ਗਿਆ ਦੂਜਾ ਪਹਿਰ, ਜਿਵੇਂ ਮੰਨ ਲਓ 10-11 ਤੋਂ ਲੈ ਕੇ 12-1 ਵਜੇ ਤਾਈਂ ਜਦੋਂ ਪੂਰੀ ਦੁਪਹਿਰ ਹੁੰਦੀ, ਸਿਖਰ ਦੁਪਹਿਰ। ਹੁਣ ਜਿੱਥੇ ਇਹ ਕਿਹਾ ਜਾ ਰਿਹਾ ਵੀ ਚੁਪਹਿਰਾ ਸਮਾਗਮ ਸਵੇਰੇ 10 ਵਜੇ ਤੋਂ ਲੈ ਕੇ ਤੇ 3 ਵਜੇ ਤਾਈਂ ਜਾਂ ਸਵੇਰੇ 11 ਵਜੇ ਤੋਂ ਲੈ ਕੇ, ਦੱਸੋ ਉਹ ਚੁਪਹਿਰਾ ਬਣਦਾ? ਤੁਸੀਂ ਕੋਈ ਕੰਮ ਕਰਨ ਲੱਗੇ, ਚਲੋ ਮੰਨਿਆ ਤੁਸੀਂ ਸ਼ਰਧਾ ਭਾਵਨਾ ਨਾਲ ਬਾਣੀ ਪੜ੍ਹਦੇ ਜੋ, ਉਹੀ ਠੀਕ ਕਰ ਲਓ, ਕਮ ਸੇ ਕਮ ਜਿਹੜੀ ਟਰਮ ਵਰਤ ਰਹੇ ਜੋ ਤੁਸੀਂ ਉਹਨੂੰ ਤਾਂ ਠੀਕ ਕਰ ਲਓ। ਨਹੀਂ ਹਟਾਉਂਦੇ ਤੁਹਾਨੂੰ ਬਾਣੀ ਪੜ੍ਹਨੋਂ, ਇਹ ਅਸੀਂ ਗੁਨਾਹ ਕਿਉਂ ਆਪਦੇ ਸਿਰ ਲੈਣਾ? ਅਗਲੀ ਗੱਲ, ਹੁਣ ਤੀਜਾ ਪਹਿਰ ਜਿਹੜਾ ਵਾ ਉਹ ਸ਼ੁਰੂ ਹੋ ਗਿਆ 1 ਤੋਂ 1:30 ਵਜੇ, ਠੀਕ ਹੈ, ਤੇ 2:30 ਤੋਂ 3:30 ਵਜੇ ਉਹ ਸਮਾਪਤ ਹੋਣਾ, ਠੀਕ ਹੈ ਜੀ। ਹੁਣ ਜਿਹੜਾ ਸਮਾਗਮ ਸਵੇਰੇ 10 ਵਜੇ ਸ਼ੁਰੂ ਹੋਇਆ, 3 ਵਜੇ ਤਾਈਂ ਚੱਲ ਰਿਹਾ, ਜਿਹੜਾ 11 ਵਜੇ ਸ਼ੁਰੂ ਹੋਇਆ ਉਹ ਚੌਥੇ ਪਹਿਰ 'ਚ ਚੱਲ ਰਿਹਾ ਵਾ, ਉਹ ਤੇ ਦੂਜੇ ਜਾਂ ਤੀਜੇ ਪਹਿਰ ਦੇ ਵਿੱਚ ਚੱਲ ਰਿਹਾ। ਫਿਰ ਤੁਸੀਂ ਇਹ ਕਿਵੇਂ ਕਿਹਾ ਵੀ ਚੁਪਹਿਰਾ ਸਮਾਗਮ? ਅਸਲ ਵਿੱਚ ਗੱਲ ਇਹ ਆ ਵੀ ਨਵੀਆਂ-ਨਵੀਆਂ ਟਰਮਾਂ ਦੇ ਕੇ ਨਾ ਸਾਨੂੰ ਫਾਹਿਆ ਜਾਂਦਾ, ਨਵੇਂ-ਨਵੇਂ ਸ਼ਬਦ ਘੜ ਕੇ ਸਾਨੂੰ ਜਿਹੜਾ ਉਹ ਫਾਹਿਆ ਜਾਂਦਾ, ਮੈਂ ਇਦਾਂ ਸਮਝਦਾ। ਨਹੀਂ ਤੇ ਤੁਸੀਂ ਹੁਣ ਤੁਸੀਂ ਸਾਰੀ ਸੰਗਤ ਜਿਹੜੀ ਇਸੇ ਕਰਕੇ ਬੈਠੇ ਸੀ ਨਾ ਵੀ ਅਸੀਂ ਚੁਪਹਿਰਾ ਕੱਟਣ ਗਏ, ਫਿਰ ਤੁਹਾਡਾ ਤੇ ਤੁਹਾਡੇ ਨਾਲ ਤੇ ਧੋਖਾ ਹੋ ਗਿਆ। ਤੁਹਾਨੂੰ ਕਹਿ ਕੇ ਚੁਪਹਿਰਾ ਕਟਾ ਤੁਹਾਡੇ ਕੋਲ ਦੁਪਹਿਰਾ ਲਿਆ, ਤੁਹਾਨੂੰ ਕਹਿ ਕੇ ਚੁਪਹਿਰਾ ਕਟਾ ਤੁਹਾਡੇ ਕੋਲ ਦੁਪਹਿਰਾ ਲਿਆ। ਹੁਣ ਇਹ ਤਰਕ ਨਾ ਦਿਓ ਕਿ ਨਹੀਂ ਜੀ ਚਲੋ ਫਿਰ ਵੀ ਕੀ ਬਾਣੀ ਪੜ੍ਹ ਆਈ। ਮੈਂ ਤੇ ਕਹਿੰਦਾ ਵੀ ਹਰ ਵੇਲੇ ਬਾਣੀ ਪੜ੍ਹੋ, ਪਰ ਜਿਹੜੀ ਗੱਲ ਸ਼ੁਰੂ ਕੀਤੀ ਸੀ, ਹੁਣ ਮੈਂ ਮੰਨ ਲਓ ਵੇਚਣਾ ਹੋਵੇ ਦੁੱਧ ਤੇ ਮੈਂ ਦੁੱਧ ਦੀ ਜਗ੍ਹਾ ਤੁਹਾਨੂੰ ਚਿੱਟਾ ਰੰਗ ਪਾ ਕੇ ਵੇਚ ਦੇਵਾਂ, ਇਹ ਕੋਈ ਗੱਲ ਥੋੜਾ ਵਾ, ਇਹ ਤੇ ਬੇਈਮਾਨੀ ਹੋ ਗਈ ਨਾ।
ਫਿਰ ਆਪਾਂ ਉਹਨੂੰ ਪ੍ਰਵਾਨ ਕਰਾਂਗੇ? ਕਦੀ ਨਹੀਂ ਕਰਾਂਗੇ। ਅਸੀਂ ਕੋਈ ਚੀਜ਼, ਕੋਈ ਸਮਾਨ ਲੈਣ ਜਾਣਾ ਹੋਵੇ ਤੇ ਸਾਨੂੰ ਕਿਹਾ ਤੇ ਕੁਝ ਹੋਰ ਜਾਵੇ ਪਰ ਦਿੱਤਾ ਕੁਝ ਝੋਲੇ 'ਚ ਪਾ ਕੇ ਹੋਰ ਜਾਵੇ, ਅਸੀਂ ਉਹਨੂੰ ਸਵਾਲ ਤੇ ਕਰਾਂਗੇ ਨਾ, ਭਾਈ ਤੂੰ ਸਾਨੂੰ ਕਿਹਾ। ਹੁਣ ਇਹਨਾਂ ਨੂੰ ਪੁੱਛਿਓ ਜ਼ਰੂਰ ਵੀ ਫਿਰ ਚੁਪਹਿਰਾ ਕਿੱਥੇ ਗਿਆ। ਹੁਣ ਚੁਪਹਿਰਾ ਸੁਣ ਲਓ, ਚੌਥਾ ਪਹਿਰ ਕਿਹੜਾ ਹੁੰਦਾ? ਚੌਥਾ ਪਹਿਰ ਉਹ ਹੁੰਦਾ ਜਿਹੜਾ ਤੁਸੀਂ ਆਪਾਂ ਸ਼ਾਮ ਨੂੰ ਜਿਹੜਾ ਸੂਰਜ ਡੁੱਬਣ ਤੱਕ ਜਿਹੜਾ ਚੱਲਦਾ, ਜਿਵੇਂ 3-4 ਵਜੇ ਦੇ ਕਰੀਬ ਉਹ 3:30 4 ਵਜੇ ਦੇ ਕਰੀਬ ਉਹ ਸ਼ੁਰੂ ਹੋ ਗਿਆ। ਫਿਰ ਆਪਾਂ ਭਾਈ ਸਾਹਿਬ ਨੇ ਰਾਤ ਨੂੰ ਸ਼ਾਮ ਨੂੰ ਜਿਵੇਂ ਸੋਦਰ ਕੀਤੀ, ਉਹਨੇ ਕਿਹਾ ਚਾਰ ਪਹਿਰ ਦਿਨ ਤੇਰੇ ਭਾਣੇ 'ਚ ਬਤੀਤ ਹੋ ਗਿਆ, ਚੌਥਾ ਪਹਿਰ ਚੱਲ ਰਿਹਾ, ਠੀਕ ਹੈ, ਸਮਾਪਤ ਹੋਣ ਦੇ ਕਿਨਾਰੇ ਆ, ਸੋਹਿਲਾ ਪੜ੍ਹਿਆ ਗਿਆ, ਠੀਕ ਹੈ। ਫਿਰ ਪੰਜਵਾਂ ਸ਼ੁਰੂ ਹੋ ਜਾਣਾ, ਛੇਵਾਂ, ਸੱਤਵਾਂ, ਅੱਠਵਾਂ ਸਵੇਰੇ ਆ ਗਿਆ। ਫਿਰ ਇੱਦਾਂ ਜਿਹੜੇ ਰਾਤ ਦੇ ਪਹਿਰ ਆ 7:30 ਮੌਸਮ ਅਨੁਸਾਰ ਜਿਹੜਾ ਸੂਰਜ ਡੁੱਬਣ ਤੋਂ ਬਾਅਦ ਤੋਂ ਲੈ ਕੇ 8:30 9 ਵਜੇ ਤਾਈਂ ਇਹ ਰਾਤ ਦੇ ਪਹਿਰ ਆ ਗਏ, ਠੀਕ ਹੈ। ਤੇ ਦੂਸਰਾ ਪਹਿਰ ਰਾਤ ਦਾ ਕਿਹੜਾ ਆ ਗਿਆ 9:30 10:30 ਤੋਂ ਲੈ ਕੇ 12 ਵਜੇ ਤਾਈਂ। ਤੁਹਾਨੂੰ ਚੇਤਾ ਹੋਣਾ ਪਿੱਛੇ ਜੇ ਪਹਿਲਾਂ ਇੱਕ ਨਵਾਂ ਨਵਾਂ ਕੰਮ ਆਇਆ ਰੈਣ ਸਬਾਈ ਕੀਰਤਨ, ਠੀਕ ਹੈ। ਫਿਰ ਤੀਜਾ ਪਹਿਰ ਆਇਆ 12 ਤੋਂ 3 3:30 ਵਜੇ ਤਾਈਂ, ਤੇ ਚੌਥਾ ਪਹਿਰ ਫਿਰ ਆ ਗਿਆ ਸਵੇਰ ਵਾਲਾ, ਜਿਹਨੂੰ ਆਪਾਂ ਅੰਮ੍ਰਿਤ ਵੇਲਾ ਕਹਿੰਦੇ ਆ, 3:30 ਤੋਂ 4 ਵਜੇ ਫਿਰ ਸੂਰਜ ਨਿਕਲਣ ਤੱਕ, ਠੀਕ ਹੈ। ਸੋ ਇਹ ਆ ਉਹ ਪਹਿਰਾਂ ਦੀ ਵਿਆਖਿਆ, ਇਹ ਆ ਪਹਿਰਾਂ ਦੀ ਗਿਣਤੀ। ਸੋ ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਖੋਲ੍ਹੀਏ ਪਿਆਰਿਓ, ਥੋੜ੍ਹਾ ਜਿਹਾ। ਮੈਨੂੰ ਗਾਲਾਂ ਕੱਢ ਕੇ ਜੇ ਤੁਹਾਨੂੰ ਤਸੱਲੀ ਮਿਲਦੀ ਆ, ਜੇ ਤੁਸੀਂ ਚਲੋ ਤੁਸੀਂ ਬਾਬਾ ਦੀਪ ਸਿੰਘ ਨੂੰ ਮੰਨਦੇ ਹੋ ਨਾ, ਜੇ ਤੁਸੀਂ ਬਾਬਾ ਦੀਪ ਸਿੰਘ ਦੀ ਨਿਗਾਹ 'ਚ ਸੁਰਖਰੂ ਹੋਣਾ ਚਾਹੁੰਦੇ ਜੋ ਤਾਂ ਤੁਸੀਂ ਕੱਢ ਲਓ ਗਾਲਾਂ ਜਿੰਨੀਆਂ ਕੱਢਣੀਆਂ। ਤੁਸੀਂ ਬਾਬੇ ਦੀਪ ਸਿੰਘ ਦੇ ਨਾਂ ਤੇ ਚੁਪਹਿਰੇ ਕੱਟਣੇ ਕੱਟ ਲਓ, ਪਰ ਚੁਪਹਿਰਾ ਤੇ ਫਿਰ ਸਹੀ ਕੱਟੋ ਨਾ। ਹੁਣ ਜੇ ਚੌਥਾ ਪਹਿਰ ਸ਼ਾਮ ਦਾ, ਫਿਰ ਪਿੰਡਾਂ ਦੇ ਵਿੱਚ ਗੁਰਦੁਆਰੇ ਖਾਲੀ ਹੋ ਗਏ, ਪਿੰਡ 'ਚ ਤੇ ਕੋਈ ਗੁਰਦੁਆਰੇ ਜਾਂਦਾ ਹੀ ਨਹੀਂ। ਸਵੇਰੇ ਭਾਈ ਸਾਹਿਬ ਇਕੱਲੇ ਜਿਹੜੇ ਆ, ਜਿਹੜਾ ਸਵੇਰ ਦਾ ਪਹਿਰ ਆ ਗਿਆ, ਸਵੇਰ ਦਾ ਜਿਹੜਾ ਚੌਥਾ ਪਹਿਰ ਆ, ਉਦੋਂ ਵੀ ਵਿਚਾਰਾ ਇੱਕ ਹੱਥ ਨਾਲ ਉਹਨੇ ਮਹਾਰਾਜ ਦਾ ਸਰੂਪ ਚੁੱਕਿਆ, ਇੱਕ ਹੱਥ ਨਾਲ ਅਸੀਂ ਉਹ ਇਕੱਲਾ ਹੀ ਵਿਚਾਰਾ ਚੌਰ ਕਰ ਰਿਹਾ। ਨਾ ਤੇ ਕੋਈ ਪੰਥ ਵਿੱਚ ਬਖੇੜੇ ਵਾਲੀ ਗੱਲ ਆ ਵੀ ਕੋਈ ਏਡਾ ਵੱਡਾ ਇਸ਼ੂ ਹੋ ਗਿਆ ਹੈ ਨਾ, ਨਾਰਮਲ ਇੱਕ ਆਪਾਂ ਗੱਲਬਾਤ ਕੀਤੀ ਆ। ਤੇ ਬਾਬਾ ਜੀ ਦੀ ਗੱਲ ਜ਼ਰੂਰ ਮੰਨ ਲਿਓ ਵੀ ਮੰਤਰਾਂ ਵਾਂਗੂ ਬਾਣੀ ਨਾ ਪੜ੍ਹਿਆ ਕਰੋ, ਬਸ ਇੰਨਾ ਕੁ ਕੰਸਰਨ ਆ। ਬਾਣੀ ਪੜ੍ਹਨੀ ਕੋਈ ਬੁਰੀ ਗੱਲ ਨਹੀਂ ਹੈ, ਜਿੰਨੀ ਮਰਜ਼ੀ ਬਾਣੀ ਪੜ੍ਹੋ। ਸਿੱਖ ਰਹਿਤ ਮਰਿਆਦਾ ਲਿਖਿਆ ਸਹਿਜ ਪਾਠ ਸਿੱਖ ਦੇ ਘਰੇ ਚੱਲਦਾ ਰਹਿਣਾ ਚਾਹੀਦਾ। ਦੱਬ ਕੇ ਬਾਣੀ ਪੜ੍ਹੋ, ਦੱਬ ਕੇ ਬਾਣੀ ਸਮਝੋ, ਪਰ ਧੋਖੇ ਵਿੱਚ ਨਹੀਂ, ਧੋਖੇ ਕਰਨ ਵਾਲਿਆਂ ਤੋਂ ਬਚੋ। ਮੇਰੇ ਢਿੱਡ ਪੀੜ ਨਾਲ ਇਹ ਜਵਾਬ ਨਹੀਂ ਮਿਲਦਾ, ਤੇ ਨਾ ਇਹ ਜਵਾਬ ਆ ਕੋਈ ਕੌਣ ਹੁੰਦਾ ਪੁੱਛਣ ਵਾਲਾ ਜਾਂ ਤੂੰ ਕੀ ਲੱਗਦਾ। ਅਸੀਂ ਸਿੱਖ ਹਾਂ, ਹਰ ਵੇਲੇ ਗਾਓ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਾਡੀਆਂ ਚਿੰਤਾਵਾਂ ਕਿੱਥੇ ਗਈਆਂ? ਅਸੀਂ ਕਿਉਂ ਜਿਹੜਾ ਵਾ ਇਹਨਾਂ ਗੱਲਾਂ ਵਿੱਚ ਉਲਝੇ ਹਾਂ? ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।